ਸ਼ਲੋਕ ਸ਼ੇਖ ਫਰੀਦ ਜੀ ਕੇ। ਸ਼ਲੋਕ ਦੂਜਾ। ਫਰੀਦਾ ਦਰ ਦਰਵੇਸੀ ਗਾਖੜੀ, ਚੱਲੈ ਦੁਨੀਆ ਭੱਤ, ਬੰਨ ਉਠਾਈ ਪੋਟਲੀ, ਕਿੱਥੇ ਵੰਝਾਂ ਕੱਤ। ਬੁੱਧੀ ਮਨ ਨੂੰ ਸੰਬੋਧਨ ਕਰਦੀ ਹੈ, ਫਰੀਦ ਮਨਾ, ਇਹ ਸਰੀਰ ਰੂਪੀ ਪੋਟਲੀ ਆਪਾਂ ਕਿਵੇਂ ਲਾਵਾਂਗੇ? ਆਪਾਂ ਨੂੰ ਤਾਂ ਮੁਕਤੀ ਹੀ ਨਹੀਂ ਮਿਲੀ, ਕਿੰਨੇ ਜਨਮ ਹੋ ਗਏ, ਚੁਰਾਸੀ ਲੱਖ ਦਾ ਗੇੜਾ ਕੱਢ ਕੇ ਜੀਵ ਆਤਮਾ ਆਈ ਹੈ, ਹੁਣ ਮੁਕਤੀ ਲੈਣੀ ਸੀ, ਹੋਰ ਹੀ ਕੁਛ ਮੰਗਣ ਲੱਗਿਆ। ਸਾਨੂੰ ਮੰਗਣਾ ਨਹੀਂ ਨਾ ਆਉਂਦਾ ਹੈਗਾ। ਫਰੀਦਾ, ਉਹਦੇ ਦਰ 'ਤੇ ਜਾਣਾ ਤਾਂ ਬਹੁਤ ਔਖਾ ਵਾ, ਬੜੀ ਗਾਖੜੀ ਕਾਰ ਵਾ। ਭੇਖ ਤਾਂ ਆਪਣਾ ਬਣਾ ਲਿਆ ਆਪਾਂ, ਪਰ ਵੇਸ ਨਹੀਂ ਬਣਿਆ। ਭੇਖ ਔਰ ਵੇਸ ਨੂੰ ਸਮਝੀਏ ਆਪਾਂ। ਭੇਖ ਹੁੰਦਾ ਸਰੀਰ ਕਰਕੇ, ਜਿਵੇਂ ਸਕੂਲਾਂ ਦੀ ਯੂਨੀਫਾਰਮ ਆਪਾਂ ਨੂੰ ਮਿਲ ਜਾਂਦੀ ਹੈ, ਸਕੂਲਾਂ ਦਾ ਨਾਮ ਮਿਲ ਜਾਂਦਾ। ਬੇਸ ਹੁੰਦਾ ਬੁੱਧੀ ਦਾ। ਜੇ ਆਪਾਂ ਗੁਰਸ਼ਬਦ ਦੀ ਵਿਚਾਰ ਦੇ ਵਿੱਚੋਂ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਦੇ ਹਾਂ, ਫਿਰ ਉਹਦਾ ਬੁੱਧੀ ਦਾ ਬੇਸ ਬਣਦਾ, ਉਹ ਉਹਦੇ ਦਰ 'ਤੇ ਪਹੁੰਚਦੀਆਂ ਨੇ। ਜਿਵੇਂ ਸਕੂਲ ਦੇ ਵਿੱਚ ਵੀ ਬੱਚੇ ਉਹੀ ਪਾਸ ਹੁੰਦੇ ਨੇ ਜਿਨ੍ਹਾਂ ਦੀ ਬੁੱਧੀ ਦਾ ਬੇਸ ਬਣ ਜਾਂਦਾ, L K G, U K G ਪੜ੍ਹਦੇ ਪੜ੍ਹਦੇ ਪੀ ਐਚ ਡੀ ਤੱਕ ਪਹੁੰਚ ਜਾਂਦੇ ਨੇ। ਇਵੇਂ ਆਪਾਂ ਉਹ ਦਰ 'ਤੇ ਪਹੁੰਚਣਾ।